ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ ਸੀ ਤੇ ਉਹਨੇ ਇੱਕ ਵਾਰੀ ਤਾਂ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਤਾ ਸੀ ਨਾ। ਚੋਣ ਨਹੀਂ ਹੋਈ ਜਾਂ ਉਹਦਾ ਨਤੀਜਾ ਨਹੀਂ ਆਇਆ, ਸਰਕਾਰ ਨੂੰ ਪੰਜਾਬ ਦੀ ਨੂੰ ਵਖਤ ਪਾਈ ਰੱਖਿਆ। ਕਾਂਗਰਸ ਪਾਰਟੀ ਨੇ ਵੀ ਮੇਰੇ ਹਿਸਾਬ ਨਾਲ ਉਹਦਾ ਪੂਰਨ ਸਾਥ ਨਹੀਂ ਦਿੱਤਾ ਜਿੰਨਾ ਉਹਦਾ ਦੇਣਾ ਬਣਦਾ ਸੀ। ਕਿਉਂ? ਸਰਦਾਰ ਸੁਖਪਾਲ ਸਿੰਘ ਖਹਿਰਾ ਬੇਬਾਕ ਬੋਲਦਾ, ਸਾਰੇ ਮੁੱਦਿਆਂ 'ਤੇ ਬੋਲਦਾ, ਚਾਹੇ ਕੋਈ ਮੁੱਦਾ ਹੋਵੇ ਪੰਜਾਬ ਦਾ। ਜਿਹੜੇ ਇਹ ਸਿਆਸੀ ਲੋਕ ਹੈ, ਇੱਕ ਦੂਜੇ ਨਾਲ ਕੀੜਾਂ ਕੱਢਦੇ ਆ, ਤੇ ਇਹ ਪੰਜਾਬ ਦਾ ਜਾਂ ਪੂਰੇ ਹਿੰਦੁਸਤਾਨ ਦਾ ਕੀ ਭਲਾ ਕਰਨਗੇ? ਹੁਣ ਤੁਸੀਂ ਦੇਖੋ, ਆਪਣਾ ਪ੍ਰਧਾਨ ਮੰਤਰੀ ਜੀ ਹੈ, ਇਹ ਤਾਂ ਉਹ ਈਡੀ ਦੀ ਵਰਤੋਂ ਕਰਦੇ ਆ, ਇਹ ਸੀਬੀਆਈ ਦੀ ਵਰਤੋਂ ਕਰਦੀਆਂ ਸੂਬਾ ਸਰਕਾਰਾਂ। ਤੇ ਜੇ ਸੂਬੇ ਦੇ ਵਿੱਚ ਕੋਈ ਸਰਕਾਰ ਦਾ ਵਿਰੋਧੀ ਉਸ ਨੂੰ ਦੱਸਦਾ ਵੀ ਭਾਈ ਇੱਥੇ ਤੁਸੀਂ ਗਲਤ ਹੋ, ਵਿਰੋਧੀ ਧਿਰ ਦਾ ਕੰਮ ਕੀ ਹੁੰਦਾ? ਸਰਕਾਰ ਨੂੰ ਜਗਾਉਣਾ। ਉਹ ਇੱਕ ਚੌਂਕੀਦਾਰੇ ਦਾ ਕੰਮ ਕਰ ਰਹੀ ਹੈ ਵਿਰੋਧੀ ਧਿਰ ਜੋ ਕਾਂਗਰਸ ਹੈ। ਇਹ ਉਹਨਾਂ ਨੂੰ ਮਾੜਾ ਸਮਝਦੇ ਆ। ਕਿਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵਿਧਾਨ ਸਭਾ ਦੇ ਵਿੱਚ ਕਹਿੰਦਾ ਵੀ ਹਲੇ ਤੂੰ ਕਾਂਗਰਸ ਦੇ ਵਿੱਚ ਹੀ ਹੈ ਤੇ ਤੂੰ ਆਓ ਹੈ, ਤੂੰ ਆ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਹੁੰਦੀਆਂ ਮੁੱਖ ਮੰਤਰੀ ਨੂੰ। ਮੈਂ ਉਹ ਸਾਰੀ ਚੀਜ਼ ਨੂੰ ਕੱਟ ਕੇ ਸਰਦਾਰ ਸੁਖਪਾਲ ਸਿੰਘ ਖਹਿਰੇ ਨਾਲ ਜੋ ਵੀ ਹੋਇਆ ਉਹ ਬਿਲਕੁਲ ਗਲਤ ਸੀ, ਬੇਇਨਸਾਫੀ ਸੀ, ਝੂਠੇ ਪਰਚੇ ਸੀ। ਉਹ ਝੂਠੇ ਪਰਚਿਆਂ ਦੀ ਬਦੌਲਤ ਹੀ ਉਹਨੂੰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ ਸੀ ਤੇ ਉਹਨੇ ਇੱਕ ਵਾਰੀ ਤਾਂ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਤਾ ਸੀ ਨਾ। ਤੇ ਉਹ ਜੇ ਮੰਨ ਕੇ ਚਲੋ ਹਾਰ ਵੀ ਗਏ, ਹਾਰ ਜਾਣਾ ਜਾਂ ਜਿੱਤ ਜਾਣਾ ਇੱਕ ਤੁਹਾਡੇ ਸਿਸਟਮ ਦੇ ਵਿੱਚ ਹੈ, ਕਿਤੇ ਹਾਰ ਜਾਂਦੇ ਹੋ, ਕਿਤੇ ਜਿੱਤ ਜਾਂਦੇ ਹੋ, ਕਿਤੇ ਪਾਸ, ਕਿਤੇ ਫੇਲ, ਕਿਤੇ ਕਿਤੇ ਛਾਂ, ਕਿਤੇ ਧੁੱਪ, ਇਹ ਤਾਂ ਆਮ ਹੀ ਗੱਲਾਂ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਜਿੰਨਾ ਚਿਰ ਇਲੈਕਸ਼ਨ ਨਹੀਂ ਹੋਇਆ, ਇਲੈਕਸ਼ਨ ਦੀ ਚੋਣ ਨਹੀਂ ਹੋਈ ਜਾਂ ਉਹਦਾ ਨਤੀਜਾ ਨਹੀਂ ਆਇਆ, ਸਰਕਾਰ ਨੂੰ ਪੰਜਾਬ ਦੀ ਨੂੰ ਵਖਤ ਪਾਈ ਰੱਖਿਆ। ਪਰ ਜੇ ਜਿੱਤ ਵੀ ਜਾਂਦਾ ਇਹਨਾਂ ਦਾ ਉੱਥੇ ਮੀਤ ਹੇਅਰ ਮੁੱਖ ਮੰਤਰੀ, ਚੀਮਾ ਮੰਤਰੀ, ਅਰੋੜਾ ਜੀ ਮੰਤਰੀ ਤੇ ਪੰਜਾਬ ਦਾ ਮੁੱਖ ਮੰਤਰੀ ਉੱਥੋਂ ਸੰਗਰੂਰ ਤੋਂ ਪਹਿਲਾਂ ਜਿੱਤਿਆ ਵਾ। ਸਾਰੀ ਕੈਬਨਿਟ ਉੱਥੇ ਬੈਠੀ ਸੀ ਤੇ ਕੱਲਾ ਕੀ ਸੀਗਾ? ਸਰਦਾਰ ਸੁਖਪਾਲ ਸਿੰਘ ਖਹਿਰਾ ਕੱਲਾ ਸੀ। ਸਾਡੀ ਕਾਂਗਰਸ ਪਾਰਟੀ ਨੇ ਵੀ ਮੇਰੇ ਹਿਸਾਬ ਨਾਲ ਉਹਦਾ ਪੂਰਨ ਸਾਥ ਨਹੀਂ ਦਿੱਤਾ ਜਿੰਨਾ ਉਹਦਾ ਦੇਣਾ ਬਣਦਾ ਸੀ। ਕਿਉਂ? ਸਰਦਾਰ ਸੁਖਪਾਲ ਸਿੰਘ ਖਹਿਰਾ ਬੇਬਾਕ ਬੋਲਦਾ, ਸਾਰੇ ਮੁੱਦਿਆਂ 'ਤੇ ਬੋਲਦਾ, ਚਾਹੇ ਕੋਈ ਮੁੱਦਾ ਹੋਵੇ ਪੰਜਾਬ ਦਾ। ਜੇ ਇੰਨੀ ਗੱਲ ਵੀ ਉਸ ਸੰਗਰੂਰ ਦੀ ਚੋਣ ਦੇ ਵਿੱਚ ਕਹੀ ਉਹਨਾਂ ਨੇ ਵੀ ਜਿਹੜੇ ਪ੍ਰਵਾਸੀ ਹੈ ਉਹਨਾਂ ਨੂੰ ਇੱਥੇ ਤੁਸੀਂ ਇੱਕ ਲਾਅ ਜਾਂ ਕਾਨੂੰਨ ਬਣਾਓ ਵੀ ਜਿਹੜੇ ਉਹ ਲੋਕ ਇੱਥੇ ਆ ਕੇ ਆਪਣੀ ਜਾਇਦਾਦ ਨਾ ਖਰੀਦ ਸਕਣ, ਜਿਵੇਂ ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ, ਗੁਜਰਾਤ ਦੇ ਵਿੱਚ ਹੈ। ਤੇ ਉਹਦੀ ਜਿਹੜੀ ਸੀਗੀ ਗੱਲ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪ੍ਰਧਾਨ ਮੰਤਰੀ ਨੇ ਵੀ, ਵੀ ਇੱਕ ਪੰਜਾਬ ਦੇ ਵਿੱਚ ਕਾਂਗਰਸ ਦਾ ਲੀਡਰ ਸਾਡੇ ਬਿਹਾਰੀ ਭਈਆਂ ਨੂੰ ਜਾਂ ਬਿਹਾਰੀ ਭਾਈਚਾਰੇ ਨੂੰ ਇੱਕ ਮਾੜਾ ਕਹਿੰਦਾ ਵੀ ਇਹਨਾਂ ਨੂੰ ਇੱਥੇ ਵੜਨ ਨਾ ਦਿੱਤਾ ਜਾਵੇ। ਇਹ ਗੱਲ ਨਹੀਂ ਸੀ ਕਹੀ ਉਹਨੇ। ਉਹਨੇ ਤਾਂ ਇੱਕੋ ਹੀ ਗੱਲ ਕਹੀ ਸੀ ਵੀ ਜਦੋਂ ਸਾਨੂੰ ਨਹੀਂ ਕਿਤੇ ਤੁਸੀਂ ਜਾਇਦਾਦ ਖਰੀਦਣ ਦਿੱਤੇ ਦੂਜੇ ਸੂਬਿਆਂ ਦੇ ਵਿੱਚ, ਤੇ ਫਿਰ ਸਾਡੇ ਸੂਬੇ ਦੇ ਵਿੱਚ ਆ ਕੇ ਤੁਸੀਂ ਕਿਵੇਂ ਜਾਇਦਾਦ ਖਰੀਦ ਰਹੇ ਹੋ? ਉਹ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਸ ਚੀਜ਼ ਦਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਾਡੀ ਕਾਂਗਰਸ ਨੇ ਵੀ ਯਾਨੀ ਕਿ ਉਹਦਾ ਪਿੱਛਾ ਨਹੀਂ ਕੀਤਾ, ਉਹਦੇ ਮੋਢੇ 'ਤੇ ਨਹੀਂ ਖੜ੍ਹੇ, ਤੇ ਇਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਉੱਥੇ ਹਾਰ ਦਾ ਮੂੰਹ ਦੇਖਣਾ ਪਿਆ। ਪਰ ਗੱਲ ਉਹਦੀ ਜਾਇਜ਼ ਸੀ। ਗੱਲ ਕਿਹਦੇ ਵਾਸਤੇ ਕਰਦਾ ਸੀ? ਪੰਜਾਬੀਆਂ ਵਾਸਤੇ ਕਰਦਾ ਸੀ ਨਾ। ਤੇ ਪਰ ਇਹ ਮੈਂ ਤੁਹਾਨੂੰ ਕਹਿਣਾ ਵੀ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਹੈ, ਕੀ ਕਹਿੰਦੇ ਸੀ ਇਲੈਕਸ਼ਨ ਦੇ ਵਿੱਚ? 13-0, 13-0। ਇਹ ਤਾਂ ਚੰਡੀਗੜ੍ਹ ਵਾਲੀ ਪਾ ਕੇ 14-0 ਕਰਦੇ ਹੁੰਦੇ ਸੀ। ਤੇ ਤੁਸੀਂ ਹਾਲਾਤ ਦੇਖੋ ਕੀ ਹੋਏ। ਕਾਂਗਰਸ ਪਾਰਟੀ ਨੇ 7 ਸੀਟਾਂ ਜਿੱਤੀਆਂ।
ਆਮ ਦੋ ਆਜ਼ਾਦ ਜਿੱਤ ਗਏ, ਕਾਂਗਰਸ ਇਹਦੀ ਬੀਜੇ ਆਪਣੇ ਆਮ ਆਦਮੀ ਦੇ ਪੱਲੇ ਤਿੰਨ ਆਈਆਂ, 13-0 ਵਾਲੇ ਤਿੰਨ ਤੇ ਰਹਿ ਗਏ, ਮੂਹਰੋਂ ਏਕਾ ਕੱਟਿਆ ਗਿਆ। ਤੇ ਪਰ ਜਿਹੜੀਆਂ ਇਹ ਬਿਨਾਂ ਗੱਲ ਤੋਂ ਕਿੱਕਲੀਆਂ ਪਾਉਂਦੇ ਫਿਰਦੇ ਆ, ਮੁੱਖ ਮੰਤਰੀ ਦਾ ਕੰਮ ਹੁੰਦਾ ਹੈ ਜੋ ਪੰਜਾਬ ਦੇ ਹਾਲਾਤ ਹੈ, ਜਿਵੇਂ ਨਸ਼ਾ, ਬੇਰੁਜ਼ਗਾਰੀ, ਵਿਕਾਸ, ਇੱਕ ਵੀ ਇੱਟ ਨਹੀਂ ਲਾਈ ਇਹਨਾਂ ਨੇ।